ਬਹੁਤ ਹੀ ਸਤਿਕਾਰਯੋਗ ਕਿਸਾਨ ਭਰਾਓ, ਅੱਜ ਆਪਾਂ ਗੱਲ ਕਰਾਂਗੇ ਝੋਨੇ ਬਾਰੇ, ਝੋਨਾ ਆਪਾਂ ਕਿਹੜਾ ਲਾਈਏ। ਸੋ ਕਿਸਾਨ ਦੋਸਤੋ, ਇਸ ਚੀਜ਼ ਨੂੰ ਦੋ ਤਿੰਨ ਹਿੱਸੇ ਦੇ ਵਿੱਚ ਵੰਡ ਸਕਦੇ ਹਾਂ। ਜਿਹੜੇ ਕਿਸਾਨ ਭਰਾ ਤੇ ਕਣਕ ਤੇ ਝੋਨਾ ਦੋ ਫਸਲਾਂ ਤੇ ਡਿਪੈਂਡ ਹੈ, ਉਹ ਵੈਰਾਈਟੀਆਂ ਲਾਉਂਦੇ ਆ ਇੱਕ ਸੌ ਪੈਂਤੀ ਤੋਂ ਇੱਕ ਸੌ ਪੰਤਾਲੀ ਦਿਨ ਵਾਲੀਆਂ ਲੰਮੀ ਉਮਰ ਦੀਆਂ ਵੈਰਾਈਟੀਆਂ, ਜਿਹੜੀਆਂ ਉਹਨਾਂ ਨੂੰ ਝਾੜ ਜ਼ਿਆਦਾ ਦੇ ਕੇ ਜਾਵੇ, ਜਿਹਦੇ ਵਿੱਚ ਮੇਜਰ ਪੰਜਾਬ ਦੇ ਵਿੱਚ ਪੂਸਾ ਚੁਤਾਲੀ ਵੈਰਾਈਟੀ ਲੱਗਦੀ ਸੀ। ਪੂਸਾ ਚੁਤਾਲੀ ਤੇ ਹਾਈਬ੍ਰਿਡ ਪੰਜਾਬ ਗਵਰਨਮੈਂਟ ਨੇ ਬੈਨ ਕੀਤੇ ਹੋਏ ਨੇ ਦੋਵੇਂ ਵੈਰਾਈਟੀਆਂ। ਸੋ ਹੁਣ ਹੋਰ ਆਪਣੇ ਕੋਲ ਇਹਨਾਂ ਦੇ ਅਲਟਰਨੇਟ ਵਜੋਂ ਕਿਹੜੀਆਂ-ਕਿਹੜੀਆਂ ਵੈਰਾਈਟੀਆਂ ਹੈਗੀਆਂ, ਉਹਨਾਂ ਬਾਰੇ ਤੁਸੀਂ ਆਪਸ ਵਿੱਚ ਬੈਠ ਕੇ ਸਲਾਹ ਕਰੋ ਵੀ ਆਪਾਂ ਕੀ ਕਰ ਸਕਦੇ ਹਾਂ। ਅਸੀਂ ਵੀ ਇੱਕ ਦੋ ਦਿਨ ਤੱਕ ਤੁਹਾਨੂੰ ਕੁਝ ਨਵੀਆਂ ਚੀਜ਼ਾਂ ਬਾਰੇ ਨਵੇਂ ਡਾਟੇ ਤੁਹਾਡੇ ਸਾਹਮਣੇ ਲੈ ਕੇ ਆਵਾਂਗੇ। ਕੁਝ ਵੈਰਾਈਟੀਆਂ ਜਿਹੜੀਆਂ ਨੋਟੀਫਾਈਡ ਵੀ ਹੈ, ਪੰਜਾਬ ਗਵਰਨਮੈਂਟ ਵੱਲੋਂ ਅਪਰੂਵ ਹੈ, ਉਹਨਾਂ ਬਾਰੇ ਕੁਝ ਨਵੀਆਂ ਚੀਜ਼ਾਂ ਤੁਹਾਡੇ ਸਾਹਮਣੇ ਲੈ ਕੇ ਆਵਾਂਗੇ। ਬੈਨ ਦੇ ਬਾਵਜੂਦ ਵੀ ਕੁਝ ਕਿਸਾਨ ਭਰਾ ਸੱਜਿਓਂ ਖੱਬਿਓਂ ਕਰਕੇ ਪੂਸਾ ਚੁਤਾਲੀ ਵੀ ਲੈ ਆਏ ਆ ਤੇ ਹਾਈਬ੍ਰਿਡ ਝੋਨਾ ਵੀ ਲੈ ਆਏ ਆ। ਸੋ ਕਿਸਾਨ ਭਰਾਓ, ਪੂਸਾ ਚੁਤਾਲੀ ਬਾਰੇ ਤੇ ਮੈਨੂੰ ਬਹੁਤਾ ਪਤਾ ਨਹੀਂ, ਕਿਉਂਕਿ ਸਾਡੇ ਮਾਝੇ ਏਰੀਏ 'ਚ ਬਾਹਲੀ ਲੱਗਦੀ ਨਹੀਂ ਹੈ, ਪਰ ਜਿਨ੍ਹਾਂ ਨੇ ਹਾਈਬ੍ਰਿਡ ਝੋਨਾ ਸੱਜੇ ਖੱਬੇ ਤੋਂ ਪਰਚੇਜ ਕੀਤਾ ਹੈ, ਉਹ ਕਿਸਾਨ ਭਰਾਵਾਂ ਨੂੰ ਬੇਨਤੀ ਆ ਵੀ ਵੇਖੋ, ਹੁਕਮ ਅਦੂਲੀ ਨਾ ਕਰੋ। ਸੀਐਮ ਸਾਹਿਬ ਨੇ ਕਿਹਾ ਨਹੀਂ ਲਾਉਣਾ ਤੇ ਹਾਈਬ੍ਰਿਡ ਨਾ ਲਾਓ, ਕਿਉਂਕਿ ਜੇ ਹਾਈਬ੍ਰਿਡ ਤੁਸੀਂ ਲਾ ਲਿਆ ਤੇ ਤੁਹਾਨੂੰ ਮੰਡੀਕਰਨ ਦੇ ਵਿੱਚ ਬੜੀ ਵੱਡੀ ਸਮੱਸਿਆ ਆਉਣੀ ਜੇ ਇਸ ਮਸਲੇ ਦੀ। ਇੱਕ ਨਵੀਂ ਅਪਡੇਟ ਮੈਂ ਤੁਹਾਡੇ ਨਾਲ ਸਾਂਝੀ ਕਰਦਾ ਹਾਈਬ੍ਰਿਡ ਬਾਰੇ। ਹਾਈਬ੍ਰਿਡ ਝੋਨੇ ਦੇ ਜੋ ਸਰਕਾਰ ਦੇ ਹੁਕਮ ਆਏ ਬੈਨ ਦੇ, ਉਹਦੇ ਵਿਰੁੱਧ ਮਾਨਯੋਗ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਦੇ ਵਿੱਚ ਰਿਟ ਪਟੀਸ਼ਨ ਦਾਖਲ ਹੋਈ ਸੀ, ਜਿਹਦੀ ਅੱਜ ਇੱਕ ਤਰੀਕ ਪੈ ਗਈ ਹੈ, ਬਹਿਸ ਹੋਈ ਹੈ। ਆਉਣ ਵਾਲੀ ਤਰੀਕ ਪਈ ਆ ਦੋ ਪੰਜ। ਦੋ ਪੰਜ ਨੂੰ ਜਾਂ ਤੇ ਰਿਟ ਤੇ ਸਟੇ ਹੋ ਜਾਣਾ ਤੇ ਜਾਂ ਇਹ ਬੈਨ ਪੱਕਾ ਹੋ ਜਾਣਾ। ਜੇ ਰਿਟ ਤੇ ਸਟੇ ਹੋ ਗਿਆ, ਫਿਰ ਦੁਕਾਨਦਾਰ ਪੰਜਾਬ ਦੇ ਝੋਨਾ ਵੇਚਣਗੇ ਵੀ, ਤੁਸੀਂ ਲਓਗੇ ਵੀ, ਤੁਸੀਂ ਲਾਓਗੇ ਵੀ, ਤੁਹਾਡਾ ਵਿਕੇਗਾ ਵੀ। ਤੇ ਜੇ ਬੈਨ ਹੋ ਗਿਆ ਤੇ ਫਿਰ ਸਾਡੇ ਦੁਕਾਨਦਾਰ ਭਰਾਵਾਂ ਨੇ ਵੇਚਣਾ ਵੀ ਨਹੀਂ। ਤੇ ਜੇ ਤੁਸੀਂ ਜਿੱਦਾਂ ਕੁਝ ਭਰਾ ਹਰਿਆਣਿਓਂ ਹਰਿਆਣਿਓਂ ਜਾ ਕੇ ਲੈ ਵੀ ਆਏ ਆ, ਤੁਸੀਂ ਲਿਆ ਕੇ ਲਾਇਆ, ਮੈਂ ਦਾਅਵਾ ਕਰਦਾ ਤੁਹਾਡੇ ਨਾਲ, ਜੇ ਤੁਸੀਂ ਪੰਦਰਾਂ ਸੌ ਤੋਂ ਵੱਧ ਵੇਚ ਜੋਗੇ ਤੇ ਮੈਨੂੰ ਕਹਿ ਦਿਓ ਵੀ ਭਾਜੀ, ਸਾਡਾ ਝੋਨਾ ਪੰਦਰਾਂ ਸੌ ਤੋਂ ਵੱਧ ਵਿਕ ਗਿਆ। ਕਿਸੇ ਵਪਾਰੀ ਨੇ ਤੁਹਾਡੇ ਹਾਈਬ੍ਰਿਡ ਵੱਲ ਮੂੰਹ ਨਹੀਂ ਜੇ ਕਰਨਾ, ਕਿਉਂਕਿ ਮਾਨ ਸਰਕਾਰ ਨੇ ਬੈਨ ਕੀਤਾ ਤੇ ਬੈਨ ਝੋਨਾ ਮੰਡੀ ਦੇ ਵਿੱਚ ਉਹਨਾਂ ਵੜਨ ਨਹੀਂ ਜੇ ਦੇਣਾ। ਸੋ ਕਿਸਾਨ ਭਰਾਓ, ਥੋੜਾ ਪੇਸ਼ੈਂਸ ਰੱਖੋ, ਥੋੜੇ ਦਿਨ ਇੰਤਜ਼ਾਰ ਕਰ ਲਓ, ਕਿਉਂਕਿ ਆਪਾਂ ਝੋਨਾ ਲਾਉਣਾ ਵਾ ਪੰਜ ਤਰੀਕ ਤੋਂ। ਪਹਿਲਾਂ ਆਪਾਂ ਲਾਉਣੇ ਸਾਂ ਪੰਦਰਾਂ ਤਰੀਕ ਤੋਂ। ਦਸ ਦਿਨ ਤਾਂ ਆਪਾਂ ਨੂੰ ਮਾਨ ਸਰਕਾਰ ਨੇ ਵੈਸੇ ਹੀ ਵਾਧੂ ਦੇ ਦਿੱਤੇ, ਕਈਆਂ ਏਰੀਆ ਨੂੰ ਪੰਦਰਾਂ ਦਿਨ ਵੀ ਦੇ ਦਿੱਤੇ, ਇੱਕ ਤੋਂ ਵੀ ਆ, ਪੰਜ ਤੋਂ ਵੀ ਆ, ਅਗਾੜੀ ਵੀ ਆ, ਕਿਉਂਕਿ ਦਸ ਤੋਂ ਪੰਦਰਾਂ ਦਿਨ ਤੇ ਵੈਸੇ ਆਪਾਂ ਨੂੰ ਵਾਧੂ ਮਿਲ ਗਏ ਆ।
ਪੰਦਰਾਂ ਸੌ ਨੌਂ ਦੀ ਪਨੀਰੀ ਵੀਹ ਤੋਂ ਪੱਚੀ ਦਿਨ ਚ ਹੋ ਜਾਂਦੀ ਹੈ, ਹਾਈਬ੍ਰਿਡ ਝੋਨੇ ਦੀ ਪਨੀਰੀ ਬਾਈ ਤੋਂ ਪੱਚੀ ਸਤਾਈ ਦਿਨ ਚ ਹੋ ਜਾਂਦੀ ਤੇ ਪੀਆਰ ਝੋਨੇ ਦੀਆਂ ਵੈਰਾਈਟੀਆਂ ਪੱਚੀ ਤੋਂ ਬੱਤੀ ਚੌਂਤੀ ਦਿਨ ਚ ਤੁਸੀਂ ਸਹੀ ਤਰੀਕੇ ਨਾਲ ਤਿਆਰ ਕਰੋਗੇ ਤੇ ਹੋ ਜਾਣੀਆਂ। ਪੰਜਵੇਂ ਮਹੀਨੇ ਦੀ ਦਸ ਤਰੀਕ ਨੂੰ ਲੱਗੀ ਪਨੀਰੀ ਤੁਹਾਡੀ ਛੇਵੇਂ ਮਹੀਨੇ ਦੀ ਦਸ ਤੱਕ ਪੀਆਰ ਦੀ ਵੀ ਬੱਲੇ ਬੱਲੇ ਵਾਲੀ ਹੋ ਜਾਣੀ। ਬਾਕੀਆਂ ਵੈਰਾਈਟੀਆਂ ਦੀ ਤਾਂ ਗੱਲ ਹੀ ਛੱਡ ਦਿਓ। ਕਾਹਲੀ ਨਾ ਕਰੋ, ਪੇਸ਼ੈਂਸ ਰੱਖੋ, ਦੋ ਤਰੀਕ ਉਡੀਕ ਲਓ। ਜਿਹੜੇ ਹਾਈਬ੍ਰਿਡ ਦੇ ਫੈਨ ਹੈ, ਦੋ ਤਰੀਕ ਤੱਕ ਸੱਜੇ ਖੱਬੇ ਨਾ ਜਾਓ, ਸਰਕਾਰ ਦੇ ਹੁਕਮਾਂ ਦੀ ਉਲੰਘਣਾ ਨਾ ਕਰੋ। ਜੇ ਸਟੇ ਮਿਲ ਗਿਆ, ਫਿਰ ਤੁਸੀਂ ਆਪਣੇ ਲੋਕਲ ਮਾਰਕੀਟ ਦੇ ਵਿੱਚੋਂ ਆਪਣੇ ਦੁਕਾਨਦਾਰ ਕੋਲੋਂ ਝੋਨਾ ਲੈ ਕੇ ਲਾਇਓ, ਫਿਰ ਚੁੱਕਿਆ ਵੀ ਜਾਊਗਾ। ਅੱਜ ਦੀਆਂ ਇੰਨੀਆਂ ਬੇਨਤੀਆਂ ਪ੍ਰਵਾਨ ਕਰਿਓ। ਦੋ ਤਰੀਕ ਨੂੰ ਜਾਂ ਸਟੇ ਮਿਲ ਜਾਣਾ ਜਾਂ ਪੱਕੇ ਤੌਰ ਤੇ ਬੈਨ ਹੋ ਜਾਣਾ। ਗੁਰੂ ਫਤਿਹ ਪ੍ਰਵਾਨ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।